ਮੈਰਿਜ ਪੈਲਸਾਂ ਦੇ ਵਿੱਚ ਹੁੰਦੀਆਂ ਚੋਰੀ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਜਦੋਂ ਕਿਸੇ ਦਾ ਗਹਿਣਿਆਂ ਵਾਲਾ ਬੈਗ ਚੱਕਿਆ ਜਾਂਦਾ, ਕਿਸੇ ਦਾ ਪਰਸ ਚੋਰੀ ਹੋ ਜਾਂਦਾ ਹੈ, ਤਾਂ ਜੇ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆਈ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋਈ ਹੈ। ਤਾਂ ਇੱਕ ਵਿਆਹ ਦੇ ਵਿੱਚ ਕਿਸ ਤਰ੍ਹਾਂ ਇੱਕ ਸ਼ਖਸ ਜਿਹੜਾ ਹੈ ਉਹ ਗਹਿਣਿਆਂ ਦੇ ਨਾਲ ਭਰਿਆ ਹੋਇਆ, ਨਾਲ ਨਕਦੀ ਵੀ ਸੀਗੀ, ਉਹ ਬੈਗ ਲੈ ਕੇ ਉਹ ਫਰਾਰ ਹੋ ਜਾਂਦਾ ਹੈ। ਤਾਂ ਪੂਰੀ ਵੀਡੀਓ ਤੁਹਾਨੂੰ ਦਿਖਾ ਰਿਹਾ ਸਕਰੀਨ ਦੇ ਉੱਪਰ, ਤੁਸੀਂ ਵੇਖ ਸਕਦੇ ਹੋ ਇੱਕ ਸ਼ਖਸ ਜਿਸ ਦੇ ਕਿ ਕਾਲੀ ਪੈਂਟ ਪਾਈ ਹੋਈ ਹੈ, ਵਾਈਟ ਕਲਰ ਦੀ ਸ਼ਰਟ ਪਾਈ ਹੋਈ, ਚਿੱਟੇ ਰੰਗ ਦੀ ਸ਼ਰਟ ਪਾਈ ਹੋਈ ਹੈ ਤੇ ਇੰਜ ਲੱਗਦਾ ਹੈ ਜਿਵੇਂ ਰਿਸ਼ਤੇਦਾਰ ਵੀ ਹੋਵੇ ਕੋਈ, ਜਿਵੇਂ ਵਿਆਹ ਦੇ ਉੱਪਰ ਅਸੀਂ ਸੱਦਦੇ ਹਾਂ ਤਾਂ ਕੋਈ ਰਿਸ਼ਤੇਦਾਰ ਹੋਵੇ ਜਾਂ ਕੋਈ ਪ੍ਰਾਹੁਣਾ ਹੋਵੇ, ਤਾਂ ਇੰਜ ਲੱਗਦਾ ਹੈ, ਪਰ ਅਸਲ ਦੇ ਵਿੱਚ ਉਹ ਕੋਈ ਰਿਸ਼ਤੇਦਾਰ ਨਹੀਂ ਸੀਗਾ, ਕੋਈ ਉਹ ਵਿਆਹ ਦੇ ਵਿੱਚ ਬੁਲਾਇਆ ਨਹੀਂ ਸੀ ਗਿਆ, ਬਲਕਿ ਉਹ ਇੰਜ ਤਿਆਰ ਹੋ ਕੇ ਆਇਆ ਸੀ ਕਿ ਕਿਸੇ ਨੂੰ ਮੇਰੇ ਤੇ ਸ਼ੱਕ ਨਾ ਹੋਵੇ ਤੇ ਲੱਗੇ ਕਿ ਵਿਆਹ ਦੇ ਵਿੱਚ ਹੀ ਸੱਦਿਆ ਹੋਇਆ। ਉਹ ਚੋਰ ਜਿਸ ਦੇ ਪੂਰੇ ਸੂਟ ਬੂਟ ਪਾਇਆ ਹੋਇਆ, ਉਹਨਾਂ ਨੇ ਪੂਰਾ ਤਿਆਰ ਹੋ ਕੇ ਆਇਆ ਤੇ ਇੱਕ ਸਕਿੰਟ ਦੇ ਵਿੱਚ ਉਹ ਪੂਰਾ ਕਾਂਡ ਕਰਕੇ ਚਲਿਆ ਜਾਂਦਾ ਹੈ। ਇੱਕ ਮਹਿਲਾ ਜਿਹਦੇ ਹੱਥ ਦੇ ਵਿੱਚ ਗਹਿਣਿਆਂ ਵਾਲਾ ਬੈਗ ਸੀਗਾ, ਸੋਨੇ ਦੇ ਗਹਿਣੇ ਸੀ ਤੇ ਨਾਲ ਨਕਦੀ ਸੀ, ਉਹ ਲੈ ਕੇ ਉਹ ਫਰਾਰ ਹੋ ਜਾਂਦਾ। ਦਰਅਸਲ ਜਦੋਂ ਪੂਰੀ ਘਟਨਾ ਕਦੋਂ ਵਾਪਰਦੀ ਹੈ? ਦਰਅਸਲ ਜਦੋਂ ਪੂਰੇ ਜਿਹੜੇ ਪੈਲਸ ਦੇ ਵਿੱਚ ਜਿਹੜੇ ਰਿਸ਼ਤੇਦਾਰ ਬੈਠੇ ਸੀਗੇ, ਮਹਿਮਾਨ ਬੈਠੇ ਹੋਏ ਸੀ, ਤਾਂ ਉਹ Pre Wedding ਦੀ ਜਿਹੜਾ ਸ਼ੂਟ ਉਹ ਵੇਖ ਰਹੇ ਸੀਗੇ ਸਕਰੀਨ ਤੇ, ਤਾਂ ਸਾਰੇ ਉਹ ਵੇਖਣ ਦੇ ਵਿੱਚ ਬਿਜ਼ੀ ਸੀ ਤੇ ਉਹ ਮੌਕਾ ਉਸ ਸ਼ਖਸ ਨੇ ਵੇਖਿਆ, ਉਸ ਚੋਰ ਨੇ ਵੇਖਿਆ, ਤਾਂ ਉਸ ਦੇ ਦੌਰਾਨ ਹੀ ਉਹ ਬੈਗ ਲੈ ਕੇ ਸੋਨਿਆਂ ਵਾਲਾ, ਸੋਨੇ ਦੇ ਗਹਿਣਿਆਂ ਵਾਲਾ ਫਰਾਰ ਹੋ ਜਾਂਦਾ। ਤਾਂ ਇੱਕ ਹੋਰ ਵੀਡੀਓ ਜਿਹੜੀ ਨਿਕਲ ਕੇ ਸਾਹਮਣੇ, ਜਿਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਕੱਲਾ ਨਹੀਂ ਸੀ ਆਇਆ, ਇੱਕ ਜਾ ਕੇ ਉੱਥੋਂ ਬੈਗ ਲੈ ਕੇ ਆਇਆ, ਸਕੀਮ ਪਾ ਕੇ ਲੈ ਕੇ ਆਇਆ, ਮੌਕਾ ਵੇਖਦਾ ਰਿਹਾ ਕਿ ਕਦੋਂ ਮੈਨੂੰ ਮੌਕਾ ਮਿਲਦਾ ਹੈ ਤੇ ਮੌਕਾ ਉਹਨੂੰ ਉਸ ਵੇਲੇ ਮਿਲਦਾ ਜਦੋਂ ਸਾਰੇ Pre Wedding shoot video ਦੇਖਣ ਦੇ ਵਿੱਚ ਬਿਜ਼ੀ ਹੋ ਗਏ, ਸਾਰਿਆਂ ਦੀ ਨਿਗਾਹ ਸਕਰੀਨ ਤੇ ਚਲੀ ਜਾਂਦੀ ਹੈ, ਤਾਂ ਉਸੇ ਦੌਰਾਨ ਉਸ ਦੇ ਵੱਲੋਂ ਇਹ ਪੂਰਾ ਕਾਂਡ ਕੀਤਾ ਜਾਂਦਾ ਹੈ। ਸੋਨੇ ਦੇ ਗਹਿਣਿਆਂ ਵਾਲਾ ਬੈਗ ਉਹ ਲੈ ਕੇ ਉਸੇ ਟਾਈਮ ਫਰਾਰ ਹੋ ਗਿਆ, ਬਾਹਰ ਨਿਕਲਦਾ ਹੈ। ਇਸ ਦੇ ਨਾਲ ਹੀ ਦੋ ਜਣੇ ਉਸਦੇ ਸਾਥੀ ਉਹਦਾ ਇੰਤਜ਼ਾਰ ਕਰ ਰਹੇ ਸੀਗੇ, ਮੋਟਰਸਾਈਕਲ ਤੇ ਤਿੰਨੋਂ ਜਣੇ ਫਰਾਰ ਹੋ ਜਾਂਦੇ ਆ। ਜਦੋਂ ਪੂਰੀ Pre Wedding ਦੀ ਵੀਡੀਓ ਦੇਖੀ ਜਾਂਦੀ, ਉਸ ਤੋਂ ਬਾਅਦ ਉਸ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਮੇਰੇ ਕੋਲ ਤਾਂ ਮੇਰਾ ਬੈਗ ਹੀ ਨਹੀਂ ਹੈ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਦਰਅਸਲ ਇਹ ਮਾਮਲਾ ਕਿੱਥੋਂ ਦਾ ਹੈ। ਮਾਮਲਾ ਲੁਧਿਆਣਾ ਦੇ ਪੱਖੋਵਾਲ ਦਾ ਦੱਸਿਆ ਜਾ ਰਿਹਾ ਹੈ। ਸਹਾਰਨਪੁਰ ਤੋਂ ਬਰਾਤ ਆਈ ਸੀਗੀ, ਤਾਂ ਇੱਕ ਧੀ ਦਾ ਵਿਆਹ ਰੱਖਿਆ ਹੋਇਆ ਸੀ, ਤਾਂ ਇਸੇ ਦੌਰਾਨ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲੁਧਿਆਣਾ ਦੇ ਪੱਖੋਵਾਲ ਦੇ ਇੱਕ ਪੈਲਸ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ, ਚੋਰੀ ਦੀ ਪੂਰੀ ਘਟਨਾ ਵਾਪਰੀ ਹੈ। ਉਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚ ਚੁੱਕਿਆ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜੋ ਹੈ ਜਾਂਚ ਕੀਤੀ ਜਾ ਰਹੀ ਹੈ। ਇੱਕ ਜਾ ਕੇ ਉੱਥੋਂ ਬੈਗ ਲੈ ਕੇ ਆਇਆ, ਸਕੀਮ ਪਾ ਕੇ ਲੈ ਕੇ ਆਇਆ, ਮੌਕਾ ਵੇਖਦਾ ਰਿਹਾ ਕਿ ਕਦੋਂ ਮੈਨੂੰ ਮੌਕਾ ਮਿਲਦਾ ਹੈ ਤੇ ਮੌਕਾ ਉਹਨੂੰ ਉਸ ਵੇਲੇ ਮਿਲਦਾ ਜਦੋਂ ਸਾਰੇ Pre Wedding shoot video ਦੇਖਣ ਦੇ ਵਿੱਚ ਬਿਜ਼ੀ ਹੋ ਗਏ, ਸਾਰਿਆਂ ਦੀ ਨਿਗਾਹ ਸਕਰੀਨ ਤੇ ਚਲੀ ਜਾਂਦੀ ਹੈ, ਤਾਂ ਉਸੇ ਦੌਰਾਨ ਉਸ ਦੇ ਵੱਲੋਂ ਇਹ ਪੂਰਾ ਕਾਂਡ ਕੀਤਾ ਜਾਂਦਾ ਹੈ। ਸੋਨੇ ਦੇ ਗਹਿਣਿਆਂ ਵਾਲਾ ਬੈਗ ਉਹ ਲੈ ਕੇ ਉਸੇ ਟਾਈਮ ਫਰਾਰ ਹੋ ਗਿਆ, ਬਾਹਰ ਨਿਕਲਦਾ ਹੈ। ਇਸ ਦੇ ਨਾਲ ਹੀ ਦੋ ਜਣੇ ਉਸਦੇ ਸਾਥੀ ਉਹਦਾ ਇੰਤਜ਼ਾਰ ਕਰ ਰਹੇ ਸੀ ਕਿ ਮੋਟਰਸਾਈਕਲ ਤੇ ਤਿੰਨੋਂ ਜਣੇ ਫਰਾਰ ਹੋ ਜਾਂਦੇ ਆ। ਜਦੋਂ ਪੂਰੀ Pre Wedding ਦੀ ਵੀਡੀਓ ਦੇਖੀ ਜਾਂਦੀ, ਉਸ ਤੋਂ ਬਾਅਦ ਉਸ ਮਹਿਲਾ ਨੂੰ ਪਤਾ ਲੱਗਦਾ ਹੈ ਕਿ ਮੇਰੇ ਕੋਲ ਤਾਂ ਮੇਰਾ ਬੈਗ ਹੀ ਨਹੀਂ ਹੈ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਦਰਅਸਲ ਇਹ ਮਾਮਲਾ ਕਿੱਥੋਂ ਦਾ ਹੈ। ਮਾਮਲਾ ਲੁਧਿਆਣਾ ਦੇ ਪੱਖੋਵਾਲ ਦਾ ਦੱਸਿਆ ਜਾ ਰਿਹਾ ਹੈ। ਸਹਾਰਨਪੁਰ ਤੋਂ ਬਰਾਤ ਆਈ ਸੀਗੀ, ਤਾਂ ਇੱਕ ਧੀ ਦਾ ਵਿਆਹ ਰੱਖਿਆ ਹੋਇਆ ਸੀ, ਤਾਂ ਇਸੇ ਦੌਰਾਨ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਲੁਧਿਆਣਾ ਦੇ ਪੱਖੋਵਾਲ ਦੇ ਇੱਕ ਪੈਲਸ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ, ਚੋਰੀ ਦੀ ਪੂਰੀ ਘਟਨਾ ਵਾਪਰੀ ਹੈ। ਉਸ ਤੋਂ ਬਾਅਦ ਮਾਮਲਾ ਪੁਲਿਸ ਤੱਕ ਪਹੁੰਚ ਚੁੱਕਿਆ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜੋ ਹੈ ਜਾਂਚ ਕੀਤੀ ਜਾ ਰਹੀ ਹੈ।